ਜਗਜੀਤ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਜਗਜੀਤ, ਕੀ ਮਾਹੌਲ ਹੈ ਇਸ ਵੇਲੇ? ਗਿਣਤੀ ਸ਼ੁਰੂ ਹੋ ਚੁੱਕੀ ਹੈ, ਬਸ ਕੁਝ ਹੀ ਦੇਰ ਦੇ ਵਿੱਚ ਰੁਝਾਨ ਆਣੇ ਸ਼ੁਰੂ ਹੋ ਜਾਣਗੇ ਕਿ ਕੌਣ ਇਸ ਰੇਸ ਦੇ ਵਿੱਚ ਅੱਗੇ ਨਿਕਲਦਾ ਹੈ ਤੇ ਕੌਣ ਪਿੱਛੇ ਛੁੱਟਦਾ ਹੈ। ਜੀ ਜਗਜੀਤ।
ਜੀ, ਪਰ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਸ ਤਰੀਕੇ ਨਾਲ
ਹਲਕਾ ਅਜਨਾਲਾ ਇੱਥੇ ਗਵਰਨਮੈਂਟ ਕਾਲਜ ਦੇ ਅੰਦਰ ਜਿਹੜਾ ਸਟਰੋਂਗ ਰੂਮ ਬਣਿਆ ਸੀਗਾ, ਉੱਥੇ ਜਿਹੜੀ ਗਿਣਤੀ ਦੀ ਪ੍ਰਕਿਰਿਆ ਤਕਰੀਬਨ ਸ਼ੁਰੂ ਹੋ ਚੁੱਕੀ ਹੈ। ਜਿਹੜੀਆਂ ਮਸ਼ੀਨਾਂ ਨੇ ਸਟਰੋਂਗ ਰੂਮ ਤੋਂ ਚੁੱਕੀਆਂ ਨੇ ਪਹਿਲੇ ਰਾਉਂਡ ਦੀਆਂ
ਕਰ ਰਹੇ ਸੀ, ਕਿਉਂਕਿ ਲਗਾਇਆ 4 ਤਰੀਕ ਅੱਜ ਦਾ ਦਿਨ ਮੁਕਰਰ ਕੀਤਾ ਗਿਆ ਸੀ ਗਿਣਤੀ ਨੂੰ ਲੈ ਕੇ, ਉਸ ਤਰੀਕੇ ਨਾਲ ਜਿਹੜੀ ਅੱਜ ਗਿਣਤੀ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਤੇ ਸਟਰੋਂਗ ਰੂਮ 'ਚ ਜਿਹੜੀ ਮਸ਼ੀਨਾਂ ਜਾ ਚੁੱਕੀਆਂ ਨੇ ਪਹਿਲੇ ਰਾਉਂਡ ਦੀਆਂ ਤੇ ਗਿਣਤੀ ਹੋ ਚੁੱਕੀ ਹੈ। ਪਰ ਜੇ ਪ੍ਰਬੰਧਾਂ ਦੀ ਗੱਲ ਕਰੀਏ ਤੇ ਪ੍ਰਬੰਧਾਂ ਦਾ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਪੈਰਾਮਿਲਟਰੀ ਫੋਰਸ ਲਗਾਈ ਗਈ ਹੈ, ਪੰਜਾਬ ਪੁਲਿਸ ਲਗਾਈ ਗਈ ਹੈ ਤੇ ਜੰਗਲੇ ਬਣਾ ਕੇ ਲਗਾਏ ਗਏ ਨੇ ਤੇ ਲਗਾਤਾਰ ਜਿਸ ਤਰੀਕੇ ਨਾਲ ਵੀ ਜਿਹੜੇ ਆਉਣ ਜਾਣ ਵਾਲਿਆਂ ਤੋਂ ਬਿਲਕੁਲ ਰੋਕ ਲਗਾਈ ਗਈ ਹੈ, ਬਿਲਕੁਲ I card ਬਣਾ ਕੇ ਦਿੱਤੇ ਗਏ ਨੇ ਜਿੰਨਾ ਬੰਦੇ ਦੀਆਂ ਐਂਟਰੀਆਂ ਹੋਣੀਆਂ।
ਸੋ ਇੰਤਜ਼ਾਮ ਜਿਹੜੇ ਕਿ ਕੜੇ ਕੀਤੇ ਗਏ ਨੇ, ਬਸ ਗਿਣਤੀ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ। ਸੋ ਅਗਰ ਅਸੀਂ ਗੱਲ ਕਰੀਏ ਕਿ ਹੌਟ ਸੀਟਾਂ ਦੀ, ਹੌਟ ਸੀਟਾਂ ਦੇ ਵਿੱਚ ਇਸ ਵਾਰ ਜਿਹੜਾ ਕਿ ਹਰ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ, ਤਾਬੜਤੋੜ ਤਰੀਕੇ ਦੇ ਨਾਲ ਕੀਤਾ ਗਿਆ, ਤੇ ਜਿਹੜੇ ਐਗਜ਼ਿਟ ਪੋਲ ਆਏ ਸੀ ਉਸ ਦੇ ਵਿੱਚ ਜਿਹੜੇ ਕਿ ਕਾਂਗਰਸ ਦੀ ਜਿਹੜਾ ਕਿ ਮੰਨਿਆ ਜਾ ਰਿਹਾ ਕਿ 7 ਤੋਂ 8 ਜਾਂ ਫਿਰ 9 ਤੱਕ ਸੀਟਾਂ ਵੀ ਆ ਸਕਦੀਆਂ ਨੇ, ਤੇ ਭਾਜਪਾ ਦੀ ਅਗਰ ਅਸੀਂ ਗੱਲ ਕਰੀਏ, ਭਾਜਪਾ ਨੂੰ 2 ਤੋਂ 4 ਸੀਟਾਂ ਮਿਲ ਸਕਦੀਆਂ, ਤੇ ਆਪ ਹੈ ਜਿਹੜੀ ਕਿ ਆਪ ਸਿਮਟ ਕੇ ਰਹਿ ਗਈ ਹੈ। ਸੋ 1 ਜਾਂ 2 ਸੀਟਾਂ ਹੀ ਉਸਦੇ ਹਿੱਸੇ ਆ ਰਹੀਆਂ ਨੇ, ਤੇ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਕਿ ਉਸ ਨੂੰ ਕੋਈ ਵੀ ਸੀਟ ਨਹੀਂ ਆ ਰਹੀ। ਸੋ ਕੀ ਲੱਗਦਾ ਹੈ ਐਗਜ਼ਿਟ ਪੋਲ ਤੋਂ?
ਦੇਖੋ ਪਰ ਮੈਂ ਦੱਸਣਾ ਕਿ ਤਰੀਕੇ ਨਾਲ ਐਗਜ਼ਿਟ ਪੋਲ ਦੱਸੇ ਗਏ ਨੇ, ਪਰ ਜਿਸ ਤਰੀਕੇ ਨਾਲ Aam Aadmi Party ਦੀ ਗੱਲ ਕਰੀਏ ਤਾਂ Bhagwant Mann ਨੂੰ ਲਗਾਤਾਰ ਇਹੀ ਗੱਲ ਕਹੀ ਜਾ ਰਹੀ ਸੀ ਕਿ 0-13 ਦਾ 13-0 ਦਾ ਮੁਕਾਬਲਾ ਹੋਏਗਾ ਤੇ ਇਸੇ ਤਰੀਕੇ ਨਾਲ ਹੀ ਰਾਜਾ ਵੜਿੰਗ ਵੱਲੋਂ ਵੀ ਕਿਹਾ ਗਿਆ ਸੀ ਕਿ 8 ਸੀਟਾਂ ਤੇ ਕਾਂਗਰਸ ਜਿਹੜੀ ਉਹ ਹੈਵੀ ਹੋਏਗੀ ਤੇ ਜਿੱਤੇਗੀ। ਪਰ ਭਾਜਪਾ ਵੱਲੋਂ ਵੀ ਲਗਾਤਾਰ ਇਸ ਚੀਜ਼ ਦਾ ਹੀ ਗੱਲ ਕੀਤੀ ਗਈ ਸੀ ਕਿ ਜਿਹੜੀਆਂ 6 ਤੋਂ 7 ਸੀਟਾਂ ਜਿਹੜੀਆਂ ਭਾਜਪਾ ਲੈ ਕੇ ਜਾਏਗੀ। ਪਰ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਆਪਾਂ ਸੀਟਾਂ ਦੀ ਗੱਲ ਕਰੀਏ, ਆਪਾਂ ਇਸ ਵੇਲੇ ਹਲਕਾ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਹਲਕਾ ਅੰਮ੍ਰਿਤਸਰ ਦੇ ਵਿੱਚੋਂ ਜਿਸ ਤਰੀਕੇ ਨਾਲ ਜੇ ਤੀਜੀ ਵਾਰੀ ਜਿਹੜੇ ਇਸ ਵਾਰੀ ਚੋਣ ਲੜ ਰਹੇ ਸੀਗੇ ਜੀ ਗੁਰਜੀਤ ਸਿੰਘ ਔਜਲਾ ਕਾਂਗਰਸ ਪਾਰਟੀ ਤੋਂ, ਉਹਨਾਂ ਦਾ ਵੀ ਇੱਥੇ ਪਿਛਲੀ ਵਾਰ ਦੋ ਵਾਰੀ ਸੰਸਦ ਰਹੇ ਨੇ, ਉਹਨਾਂ ਦੀ ਵੀ ਲਗਾਤਾਰ ਅਸਰ ਰਸੂਖ ਮੰਨਿਆ ਜਾਂਦਾ ਹੈ। ਤੇ ਪਰ ਜੇ ਗੱਲ ਕਰੀਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਉਹਨਾਂ ਦਾ ਵੀ ਜਿਸ ਤਰੀਕੇ ਨਾਲ 2 ਸਾਲ ਉਹ ਆਪਣੇ ਕੈਬਨਿਟ ਮੰਤਰੀ ਰਹੇ ਨੇ, ਪਰ ਉਹਨਾਂ ਵੱਲੋਂ ਵੀ ਜਿਹੜੇ ਕਾਰਜਕਾਲ, ਜਿਹੜੇ ਵਿਕਾਸ ਕਾਰਜ ਕੀਤੇ ਗਏ ਸੀ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਲੋਕਾਂ ਵੱਲੋਂ ਮੋਹਰ ਲਗਾਉਂਦੀ ਬਣਦੀ ਹੈ। ਪਰ ਜਿਸ ਤਰੀਕੇ ਨਾਲ ਵੀ ਰਿਜ਼ਲਟ ਜਿਹੜੇ ਨੇ ਥੋੜ੍ਹੀ ਦੇਰ ਤੱਕ ਸਾਹਮਣੇ ਆ ਜਾਣੇ ਨੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਲੋਕਾਂ ਨੇ ਵੋਟ ਪਾਈ ਹੁੰਦੀ ਹੈ, ਉਸ ਤਰੀਕੇ ਨਾਲ ਹੀ ਲੋਕਾਂ ਵੱਲੋਂ ਰਿਜ਼ਲਟ ਬਣਾਏ ਜਾਂਦੇ ਆ। ਪਰ ਜਿਸ ਤਰੀਕੇ ਨਾਲ ਲੋਕ ਕਿਤੇ ਨਾ ਕਿਤੇ ਵੇਟ ਕਰ ਰਹੇ ਨੇ ਰਿਜ਼ਲਟਾਂ ਦੀ, ਪਰ ਥੋੜ੍ਹੀ ਦੇਰ ਤੱਕ ਸਾਹਮਣੇ ਆ ਜਾਣਗੇ। ਪਰ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤੇ ਅਨਿਲ ਜੋਸ਼ੀ ਸੀਗੇ ਅੰਮ੍ਰਿਤਸਰ ਤੋਂ, ਠੀਕ।
ਕਿ ਉਹਨਾਂ ਦਾ ਵੱਲੋਂ ਵੀ ਜਿਹੜੀ ਆਪਣੀ ਇੱਥੇ ਭੂਮਿਕਾ ਨਿਭਾਈ ਗਈ ਸੀ, ਪਰ ਕਿਤੇ ਨਾ ਕਿਤੇ ਜਿਹੜੀ ਗੱਲ ਆ ਉਹ ਇਸ ਵੇਲੇ ਜਿਹੜੀ ਇਸ ਹਲਕੇ ਦੀ ਗੱਲ ਚੱਲਦੀ ਸੀ ਕਿ ਉਹ ਕਾਂਗਰਸ ਪਾਰਟੀ ਤੇ Aam Aadmi Party ਦੀ ਗੱਲ ਚੱਲਦੀ ਸੀ ਲਗਾਤਾਰ ਵੀ ਦੋਨਾਂ ਦੇ ਵਿੱਚ ਜਿਹੜਾ ਕੜਵਾ ਮੁਕਾਬਲਾ ਹੋਏਗਾ। ਜੀ ਜੀ
ਜੀ, ਇਸ ਵਾਰ ਅਗਰ 2019 ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦੇ ਵੱਲੋਂ ਗੱਠਜੋੜ ਜਿਹੜਾ ਕਿ ਕੀਤਾ ਗਿਆ ਸੀ। ਸੋ ਇਸ ਵਾਰ ਜਿਹੜਾ ਕਿ ਬਿਨਾਂ ਗੱਠਜੋੜ ਤੋਂ ਹੀ ਭਾਜਪਾ ਦੇ ਖਾਤੇ ਦੇ ਵਿੱਚ 2 ਤੋਂ 4 ਸੀਟਾਂ ਜਿਹੜੇ ਕਿ ਐਗਜ਼ਿਟ ਪੋਲ ਦੇ ਜ਼ਰੀਏ ਨਜ਼ਰ ਆ ਰਹੀਆਂ ਨੇ। ਸੋ ਕੀ ਲੱਗਦਾ ਹੈ? ਪਰ ਦੂਸਰੇ ਪਾਸੇ ਅਗਰ ਗੱਲ ਕਰੀਏ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਵਿਰੋਧ ਵੀ ਕਾਫੀ ਕੀਤਾ ਗਿਆ ਭਾਜਪਾ ਦਾ, ਕਿਉਂਕਿ ਭਾਜਪਾ ਦੇ ਉਮੀਦਵਾਰ ਜਿਹੜੇ ਕਿ ਉਤਾਰੇ ਗਏ ਨੇ ਚੋਣ ਮੈਦਾਨ ਦੇ ਵਿੱਚ। ਅਗਰ ਫਰੀਦਕੋਟ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਵੀ ਕਾਫੀ ਜਿਹੜਾ ਕਿ ਵਿਰੋਧ ਕਿਸਾਨਾਂ ਵੱਲੋਂ ਵੀ ਕੀਤਾ ਗਿਆ, ਕੋਈ ਇਸ ਦਾ ਕੁਝ ਅਸਰ ਹੋਵੇਗਾ?
ਜੀ ਬਿਲਕੁਲ, ਪਰ ਮੈਂ ਦੱਸਣਾ ਚਾਹੁੰਦਾ ਕਿ ਇਸ ਚੀਜ਼ ਦਾ ਜਿੱਥੇ ਤੁਸੀਂ ਦੇਖਿਆ ਕਿ ਪੂਰੇ ਪੰਜਾਬ ਅੰਦਰ ਹੀ ਜਿਹੜਾ ਕਿਸਾਨਾਂ ਵੱਲੋਂ ਲਗਾਤਾਰ ਭਾਜਪਾ ਦਾ ਵਿਰੋਧ ਕੀਤਾ ਗਿਆ, ਕੈਂਡੀਡੇਟਸ ਦਾ ਵਿਰੋਧ ਕੀਤਾ ਗਿਆ, ਜਿੱਥੇ ਵੀ ਉਹਨਾਂ ਦੀਆਂ ਰੈਲੀਆਂ ਹੁੰਦੀਆਂ ਸੀ, ਚਾਹੇ ਉਹ ਮੀਟਿੰਗਾਂ ਕਰਨ ਜਾਂਦੇ ਸੀ, ਉਹਨਾਂ ਦਾ ਵਿਰੋਧ ਕਰਦੇ ਰਹੇ ਨੇ। ਪਰ ਉਸ ਚੀਜ਼ ਦਾ ਬੈਨੀਫਿਟ ਕਿਤੇ ਨਾ ਕਿਤੇ ਜਿਹੜੀ ਆ Aam Aadmi Party ਨੂੰ ਮਿਲਦਾ ਨਜ਼ਰ ਆਉਂਦਾ ਹੈ, ਨਾਲ ਨਾਲ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਵੀ ਮਿਲਦਾ ਨਜ਼ਰ ਆਉਂਦਾ ਹੈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ Aam Aadmi Party ਦੀ ਜਿਹੜੀ ਕੰਪੇਨਸ ਰਹੀਆਂ ਨੇ ਬਿਲਕੁਲ ਲਗਾਤਾਰ ਵਧੀਆ ਰਹੀਆਂ ਨੇ। ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਵੱਲੋਂ ਵੀ ਕੰਪੇਨਸ ਆਪਣੀ ਕੀਤੀਆਂ ਗਈਆਂ, ਉਹਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲਦਾ ਰਿਹਾ, ਕਿਉਂਕਿ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਕਿਉਂਕਿ ਲਗਾਤਾਰ ਭਾਜਪਾ ਦੀ ਜਿਸ ਤਰੀਕੇ ਨਾਲ ਪਹਿਲਾਂ ਵੀ ਦੱਸਿਆ ਕਿ ਉਸ ਤਰੀਕੇ ਨਾਲ ਭਾਜਪਾ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਕਿਤੇ ਨਾ ਕਿਤੇ ਖਮਿਆਜਾ ਭੁਗਤਣਾ ਪਏਗਾ, ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਵਿਰੋਧ ਕਰਨਾ ਪਿਆ। ਪਰ ਜਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜਾਣਾ, ਕਿਉਂਕਿ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਉਤਸ਼ਾਹ ਸੀਗਾ ਕਿ ਵਿਕਾਸ ਨੂੰ ਵੋਟ ਪਾਈ ਜਾਵੇ, ਵਿਕਾਸ ਦੇ ਨਾਂ ਤੇ ਜਿਹੜੀ ਆ ਸਰਕਾਰ ਬਣੀ ਸੀ, ਵਿਕਾਸ ਦੇ ਨਾਂ ਤੇ ਜਿਹੜੀ ਵੋਟ ਪਾਈ ਜਾਵੇ। ਜੀ ਬਰਾਬਰ।
ਜੀ, ਜਿਹੜੇ ਕਿ VOTING ਦੀ ਗਿਣਤੀ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ, ਕੜੇ ਇੰਤਜ਼ਾਮ ਵੀ ਕੀਤੇ ਗਏ ਨੇ। ਸੋ ਫੈਸਲਾ ਅੱਜ ਜਿਹੜਾ ਕਿ ਹੋ ਜਾਵੇਗਾ, ਨਤੀਜੇ ਜਿਹੜੇ ਕਿ ਸਾਹਮਣੇ ਆ ਜਾਣਗੇ। ਸੋ ਗੱਲ ਕਰੀਏ ਅਗਰ Aam Aadmi Party ਦੀ, ਸੋ 2 ਸਾਲ ਹੋ ਚੁੱਕੇ ਨੇ ਪੰਜਾਬ ਦੇ ਵਿੱਚ ਸੱਤਾਧਾਰੀ ਸਰਕਾਰ ਹੈਗੀ ਹੈ, ਕਿ Aam Aadmi Party ਨੂੰ ਇੰਨਾ ਸਮਰਥਨ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਜਿਹੜਾ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਵਾਰ 13-0 ਹੋਵੇਗੀ ਪੰਜਾਬ ਵਿੱਚ। ਸੋ ਕੀ ਲੱਗਦਾ ਹੈ?
ਜੀ, ਤੁਹਾਡੀ ਗੱਲ ਸਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਪਹਿਲਾਂ ਤੋਂ ਹੀ ਜਿਸ ਤਰੀਕੇ ਨਾਲ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਜਾਣੀ, ਉਸ ਤੋਂ ਬਾਅਦ ਕੇਜਰੀਵਾਲ ਕੋਲੋਂ ਜਿਸ ਪ੍ਰਚਾਰ ਕਰਨ ਲਈ ਕਿਹਾ ਗਿਆ, ਲਾਸਟ ਮੋਮੈਂਟ ਤੇ ਕੇਜਰੀਵਾਲ ਪ੍ਰਚਾਰ ਕਰਨ ਲਈ ਪਹੁੰਚੇ ਸੀਗੇ, ਜਿਸ ਤਰੀਕੇ ਨਾਲ ਪਹਿਲਾਂ ਦੌਰਾ ਉਹਨਾਂ ਅੰਮ੍ਰਿਤਸਰ ਕੀਤਾ ਸੀਗਾ, ਪਰ ਉਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਦੀਆਂ ਤਿੰਨ ਫੇਰੀਆਂ ਹੋਈਆਂ ਨੇ ਅੰਮ੍ਰਿਤਸਰ ਅਜਨਾਲਾ ਦੇ ਵਿੱਚ ਵੀ, ਜਿਸ ਤਰੀਕੇ ਨਾਲ ਲੋਕਾਂ ਨੂੰ ਕਿਤੇ ਨਾ ਕਿਤੇ ਵੋਟਾਂ ਲਈ ਕੰਪੈਲ ਕੀਤਾ ਗਿਆ, ਲੋਕਾਂ ਨੂੰ ਆਪਣਾ 2 ਸਾਲ ਦਾ ਕਾਰਜਕਾਲ ਵੀ ਦੱਸਿਆ ਗਿਆ, ਔਰ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਲੋਕ ਕਿਤੇ ਨਾ ਕਿਤੇ ਵਿਕਾਸ ਨੂੰ ਸਮਝਦੇ ਨੇ, ਪਰ ਆਉਣ ਵਾਲੇ ਇਸ ਸਮੇਂ 'ਚ ਹੀ ਪਤਾ ਲੱਗਣਾ।
ਜੀ, ਜਗਜੀਤ, ਰੁਝਾਨ ਆਉਣੇ ਸਾਹਮਣੇ ਆ ਚੁੱਕੇ ਨੇ, ਜਿਹੜੇ ਕਿ ਇੱਕ ਸੀਟ ਹੈ ਜਿਹੜੀ ਕਿ ਆਪ ਦੀ ਦੱਸੀ ਜਾ ਰਹੀ ਹੈ, ਇੱਕ ਸੀਟ ਆਪ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਕਾਂਗਰਸ ਦੀ ਗੱਲ ਕਰੀਏ ਤਾਂ 4 ਸੀਟਾਂ ਜਿਹੜੇ ਕਿ ਸਾਹਮਣੇ ਆ ਰਹੀਆਂ, ਕਿਉਂਕਿ ਚੰਡੀਗੜ੍ਹ ਦੇ ਵਿੱਚ VOTING ਜਿਹੜੀ ਕਿ ਗਿਣਤੀ ਸ਼ੁਰੂ ਹੋ ਚੁੱਕੀ ਹੈ। ਸੋ 4 ਸੀਟਾਂ ਨੇ ਤੇ ਪੰਜਾਬ ਦੇ ਵੀ ਕਈ ਹਿੱਸਿਆਂ ਦੇ ਵਿੱਚ ਜਿਹੜੀ ਕਿ ਗਿਣਤੀ ਸ਼ੁਰੂ ਹੋ ਚੁੱਕੀ ਹੈ। 4 ਸੀਟਾਂ ਦੱਸਦੇ ਹੋਏ ਨਜ਼ਰ ਆ ਰਹੇ ਹੈ, 4 ਸੀਟਾਂ ਕਾਂਗਰਸ ਨੂੰ ਤੇ ਇੱਕ ਸੀਟ ਆਪ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ ਇਸ ਵੇਲੇ। ਜੀ ਜਗਜੀਤ।
ਜੀ, ਬਿਲਕੁਲ। ਦੇਖੋ ਜੀ, ਇਹ ਇੱਕ ਦੇਖੋ ਜਿਸ ਤਰੀਕੇ ਨਾਲ ਹੁਣੇ 8 ਵਜੇ ਗਿਣਤੀ ਸ਼ੁਰੂ ਹੋਈ ਹੈ ਤੇ ਖੁੱਲਣਾ ਸ਼ੁਰੂ ਹੋ ਗਿਆ, ਪਹਿਲੀ ਸੀਟ ਜਿਹੜੀ ਅਨਾਉਂਸ ਹੋ ਗਈ ਆ। ਲਗਾਤਾਰ ਜਿਸ ਤਰੀਕੇ ਨਾਲ ਲੱਗ ਰਿਹਾ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਕੁਝ ਸਮੇਂ ਦੇ ਵਿੱਚ ਜਿਹੜੇ ਚੰਗਾ ਬੈਨੀਫਿਟ ਹੋਣ ਜਾ ਰਿਹਾ, ਭਾਰੀ ਬਹੁਮਤ ਨਾਲ ਜਿਹੜੀ ਆ Aam Aadmi Party ਜਿਹੜੀ ਆ ਸੀਟਾਂ ਪ੍ਰਾਪਤ ਕਰੇਗੀ। ਜੀ ਮੈਡਮ।
ਜੀ, ਜੋ ਐਗਜ਼ਿਟ ਪੋਲ ਸਾਹਮਣੇ ਆਏ ਸੀਗੇ, ਕਿਹਾ ਜਾ ਰਿਹਾ ਸੀ ਕਿ ਐਗਜ਼ਿਟ ਪੋਲ ਦੇ ਵਿੱਚ ਲੋਕਾਂ ਦੇ ਨਾਲ ਵੀ ਜੋ ਗੱਲਬਾਤ ਕੀਤੀ ਗਈ, ਜੋ ਸਰਵੇ ਸਾਹਮਣੇ ਆਏ ਸੀ ਕਿ ਕਾਂਗਰਸ ਨੂੰ ਇਸ ਵਾਰ ਜ਼ਿਆਦਾ ਸੀਟਾਂ ਆ ਸਕਦੀਆਂ ਨੇ, ਤੇ ਜੋ ਸਾਹਮਣੇ ਨਜ਼ਰ ਆ ਰਿਹਾ ਹੈ ਕਿਉਂਕਿ ਟੀਵੀ ਸਕਰੀਨ ਤੇ ਕਿ 4 ਸੀਟਾਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। 4 ਜਿਹੜੇ ਕਿ ਸੀਟਾਂ ਕਿੱਥੋਂ ਨੇ ਉਹ ਹਜੇ ਥੋੜੀ ਦੇਰ ਦੇ ਵਿੱਚ ਪਤਾ ਲੱਗ ਜਾਵੇਗਾ, ਤੇ ਇੱਕ ਸੀਟ ਆਪ ਨੂੰ ਮਿਲਦੀ ਨਜ਼ਰ ਆ ਰਹੀ ਹੈ। ਹਾਲਾਂਕਿ BJP ਦੇ ਵੱਲੋਂ ਕੋਈ ਵੀ ਖਾਤਾ ਨਹੀਂ ਖੋਲਿਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਵੀ ਹਜੇ ਤੱਕ ਕੋਈ ਵੀ ਖਾਤਾ ਨਹੀਂ ਖੋਲਿਆ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੋ ਉਹਨਾਂ ਦੇ ਵੱਲੋਂ ਵੀ ਹਜੇ ਕੋਈ ਵੀ ਜਿਹੜੀ ਕਿ ਅੱਗੇ ਵਧਦੀ ਹੋਈ ਨਜ਼ਰ ਨਹੀਂ ਆ ਰਹੀ ਕੋਈ ਵੀ ਸੀਟ। ਸੋ Aam Aadmi Party ਨੂੰ ਇੱਕ ਸੀਟ ਅਤੇ ਕਾਂਗਰਸ ਨੂੰ ਜਿਹੜੀ ਕਿ 4 ਸੀਟਾਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਉੱਥੇ ਇਸ ਵੇਲੇ ਕੀ ਮਾਹੌਲ ਹੈ?
ਜੀ, ਪਰ ਬਿਲਕੁਲ ਅਜਨਾਲਾ ਦੀ ਗੱਲ ਕਰਾਂ ਤਾਂ ਅਜਨਾਲਾ ਸ਼ੁਰੂ ਹੋ ਗਈ ਹੈ ਕਾਊਂਟਿੰਗ, ਪਰ ਹਾਲੇ ਕੋਈ ਵੀ ਨਤੀਜੇ ਸਾਹਮਣੇ ਨਹੀਂ ਆਏ, ਕਾਊਂਟਿੰਗ ਜਾਰੀ ਆ, ਹਾਲੇ ਥੋੜ੍ਹੀ ਦੇਰ ਤੱਕ ਨਤੀਜੇ ਸਾਹਮਣੇ ਆਉਣਗੇ, ਲਗਾਤਾਰ ਜਿਹੜੀ ਕਾਊਂਟਿੰਗ ਜਾਰੀ ਹੋ ਚੁੱਕੀ ਹੈ।
ਸੋ 2 ਸੀਟਾਂ BJP ਦੇ ਸਾਹਮਣੇ ਆ ਰਹੀਆਂ ਨੇ ਜਗਜੀਤ, 2 ਸੀਟਾਂ ਦੋ ਦੱਸਿਆ ਜਾ ਰਿਹਾ ਹੈ ਕਿ 2 ਸੀਟਾਂ ਦੇ ਨਾਲ ਖਾਤਾ ਖੋਲ ਲਿਆ BJP ਨੇ, ਤੇ 6 ਸੀਟਾਂ ਹੋ ਗਈਆਂ ਨੇ ਹੁਣ ਕਾਂਗਰਸ ਦੀਆਂ, ਕਿ 6 ਸੀਟਾਂ ਜੋ ਕਾਂਗਰਸ ਦੀਆਂ ਦੱਸੀਆਂ ਜਾ ਰਹੀਆਂ ਨੇ, ਇੱਕ Aam Aadmi Party ਦੀ ਤੇ 2 ਸੀਟਾਂ BJP ਦੀਆਂ, ਤੇ ਕਾਂਗਰਸ ਦੇ ਵੱਲੋਂ 6 ਸੀਟਾਂ ਵਿੱਚ ਬੜ੍ਹਤ ਹੈ ਜਿਹੜੀ ਕਿ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਜੀ ਜਗਜੀਤ।
ਜੀ, ਬਿਲਕੁਲ ਨੇ ਤਾਂ ਲਗਾਤਾਰ ਨਤੀਜੇ ਜਿਹੜੇ ਅਪਡੇਟ ਹੁੰਦੀ ਰਹਿਣੀ ਹੈ, ਕਿਉਂਕਿ ਜਿੰਨੇ ਵੀ ਹਲਕੇ ਨੇ ਤਕਰੀਬਨ ਸਾਰੇ ਹੀ, ਜਿਸ ਤਰੀਕੇ ਨਾਲ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਦੀ ਗੱਲ ਕਰੀਏ ਤੇ 9 ਵਿਧਾਨ ਸਭਾ ਹਲਕਾ ਪੈਂਦੇ ਨੇ ਇਹਨਾਂ ਨੂੰ, ਇਸੇ ਤਰੀਕੇ ਨਾਲ ਹੀ ਪੂਰੇ ਪੰਜਾਬ ਅੰਦਰ ਹੀ ਤਕਰੀਬਨ ਤਕਰੀਬਨ ਜਿੰਨੇ ਵੀ ਹਲਕੇ ਹੈਗੇ ਨੇ ਤਕਰੀਬਨ ਸਾਰਿਆਂ ਨੂੰ ਹੀ 9 ਤੋਂ 6 ਹਲਕੇ ਜਿਹੜੇ ਪੈਂਦੇ ਨੇ, ਤਕਰੀਬਨ ਜੋ ਜੋ ਹਲਕੇ ਖੁੱਲਣਗੇ ਤਾਂ ਕਲੀਅਰ ਹੁੰਦੀਆਂ ਜਾਣਗੀਆਂ। ਪਰ ਨਤੀਜੇ ਜਿਹੜੇ ਆ ਕੁਝ ਥੋੜੇ ਸਮੇਂ ਤੱਕ ਫਾਈਨਲ ਹੋਣਗੇ, ਕਿਉਂਕਿ ਲਗਾਤਾਰ ਅਪਡੇਸ਼ਨ ਹੁੰਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ, ਕਿਉਂਕਿ ਜੋ ਜੋ ਹੀ ਖਾਤੇ ਖੁੱਲਣੇ ਨੇ, ਇਲਾਕੇ ਖੁੱਲਣੇ ਨੇ, ਉਦੋਂ ਹੀ ਇਹਦੀ ਜਿਹੜੀ ਅਪਡੇਸ਼ਨ ਹੁੰਦੀ ਰਹਿਣੀ ਹੈ।
ਜੀ।
ਜੀ ਮੈਡਮ।
ਜੀ, ਜੋ ਕਿ ਨਤੀਜੇ ਜੋ ਕਿ ਸਾਹਮਣੇ ਆ ਜਾਣਗੇ, ਗਿਣਤੀ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ ਵੋਟਾਂ ਦੀ। ਜੀ ਜਗਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।